ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਸ਼ਾਮ ਦੀ ਪ੍ਰਾਰਥਨਾ ਵਿੱਚ ਇਕੱਠੇ ਹੋਏ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਤੇ ਆਓ ਹੁਣ ਆਪਾਂ ਸ਼ਾਮ ਦੇ ਸਮੇਂ ਦੀ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, hallelujah, hallelujah. ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਰ ਅੱਜ ਦੇ ਇਸ ਸਮੇਂ ਲਈ ਜੋ ਤੁਸੀਂ ਸਾਡੇ ਲਈ ਠਹਿਰਾਇਆ ਪ੍ਰਭੂ, ਆਪਣੀ ਆਰਾਧਨਾ ਸਤੁਤੀ ਕਰਨ ਲਈ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਖੁਦਾਵੰਦ, ਅਤੇ ਪ੍ਰਾਰਥਨਾ ਕਰਦੇ ਹਾਂ ਅੱਜ ਦਾ ਵਚਨ ਭੇਜੋ, ਅੱਜ ਦਾ ਪਾਕ ਕਲਾਮ ਭੇਜੋ ਮੇਰੇ ਖੁਦਾਵੰਦ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਆਪਣਾ ਵਚਨ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ। ਤੇ ਸੱਚਮੁੱਚ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਇਸ ਸਮੇਂ ਦਾ ਇਹ ਵਚਨ ਸਾਨੂੰ ਨਵੀਂ ਤਾਕਤ ਤੇ ਨਵੀਂ ਆਸ਼ੀਸ਼ ਨਾਲ ਭਰੇਗਾ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਮੈਂ ਉਸ ਈਵਲ ਸਪਿਰਿਟ ਨੂੰ ਪਿਤਾ ਪਰਮੇਸ਼ਰ ਜੋ ਇਸ ਵਚਨ ਦੇ ਅਗੇਂਸਟ ਆ ਪਿਤਾ, ਇਸ ਵਚਨ ਦੇ ਵਿਰੁੱਧ ਆ ਪਿਤਾ, ਮੈਂ ਉਹਨੂੰ ਡਾਂਟ ਦਿੰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ, ਉਹ ਇਹਨਾਂ ਲੋਕਾਂ ਕੋਲੋਂ ਦੂਰ ਹੋ ਜੇ। ਤੇ ਪਿਤਾ ਪਰਮੇਸ਼ਰ, ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਜ ਦਾ ਇਹ ਵਚਨ ਇਹਨਾਂ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਵਿੱਚ ਸੌ ਗੁਣਾ ਨਹੀਂ ਬਲਕਿ ਹਜ਼ਾਰ ਗੁਣਾ ਫਲ ਲੈ ਕੇ ਆਵੇ ਪਿਤਾ ਪਰਮੇਸ਼ਰ। ਤੇ ਪਿਤਾ ਪਰਮੇਸ਼ਰ, ਤੁਹਾਡਾ ਪਵਿੱਤਰ ਆਤਮਾ ਇਸ ਵਚਨ ਨੂੰ ਪੜ੍ਹਨ ਤੇ ਸੁਣਨ ਦੇ ਦੌਰਾਨ ਸਾਡੀ ਅਗਵਾਈ ਕਰੇ। ਅਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ ਅਤੇ ਮਨਜ਼ੂਰ ਵੀ ਕਰ ਲਿਆ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਮੰਗ ਲੈਂਦੇ ਹਾਂ, ਆਮੇਨ। ਅਸੀਂ ਦੇਖਦੇ ਹਾਂ ਕਿ ਅੱਜ ਦਾ ਵਚਨ ਸਾਨੂੰ ਕੀ ਕਹਿ ਰਿਹਾ। ਹਾਲੇਲੂਇਆ। ਅੱਜ ਦਾ ਵਚਨ ਹੈ ਜ਼ਬੂਰਾਂ ਦੀ ਪੋਥੀ, ਉਹਦਾ ਗਿਆਰ੍ਹਵਾਂ ਅਧਿਆਇ, ਉਹਦੀ ਚੌਥੀ ਵਰਸ ਦੇ ਵਿੱਚ ਇਸ ਤਰ੍ਹਾਂ ਲਿਖਿਆ, ਯਹੋਵਾ ਆਪਣੀ ਪਵਿੱਤਰ ਹੈਕਲ ਵਿੱਚ ਹੈ, ਯਹੋਵਾ ਦਾ ਸਿੰਘਾਸਨ ਸੁਰਗ ਵਿੱਚ ਹੈ, ਉਹਦੀਆਂ ਅੱਖਾਂ ਤੱਕਦੀਆਂ ਹਨ, ਉਹਦੀਆਂ ਪਲਕਾਂ ਆਦਮੀ ਦੀ ਸੰਤਾਨ ਨੂੰ ਜਾਂਚਦੀਆਂ ਹਨ। ਹਾਲੇਲੂਇਆ, ਹਾਲੇਲੂਇਆ। ਇਸ ਵਚਨ ਵਿੱਚ ਲਿਖਿਆ ਕਿ ਜਿਹੜੇ ਯਹੋਵਾ ਪਰਮੇਸ਼ਰ ਨੇ ਉਹ ਆਪਣੇ ਪਵਿੱਤਰ ਮੰਦਰ ਵਿੱਚੋਂ, ਪਵਿੱਤਰ ਹੈਕਲ ਵਿੱਚ ਨੇ, ਤੇ ਉਹਨਾਂ ਦਾ ਸਿੰਘਾਸਨ ਆ ਜੋ ਸਵਰਗ ਦੇ ਵਿੱਚ ਆ, ਤੇ ਯਹੋਵਾ ਪਰਮੇਸ਼ਰ ਆਪਣੇ ਪਵਿੱਤਰ ਮੰਦਰ ਵਿੱਚੋਂ, ਆਪਣੇ ਪਵਿੱਤਰ ਹੈਕਲ ਵਿੱਚੋਂ ਸਾਰੇ ਸੰਸਾਰ ਨੂੰ ਦੇਖਦੇ ਰਹਿੰਦੇ ਨੇ, ਖਾਸ ਕਰਕੇ ਆਦਮੀ ਦੀ ਸੰਤਾਨ ਨੂੰ। ਆਦਮੀ ਦੀ ਸੰਤਾਨ ਵੱਲ ਜਿਹੜੇ ਯਹੋਵਾ ਪਰਮੇਸ਼ਰ ਨੇ ਹਰ ਵਕਤ ਦੇਖਦੇ ਰਹਿੰਦੇ ਨੇ, ਹਰ ਵਕਤ ਉਹਨਾਂ ਨੂੰ ਪਰਖਦੇ ਰਹਿੰਦੇ ਨੇ। ਹਾਲੇਲੂਇਆ। ਅੱਜ ਕੱਲ੍ਹ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਪਰਮੇਸ਼ਰ ਦਾ ਭੈ ਨਹੀਂ ਮੰਨਦੇ, ਹਮੇਸ਼ਾ ਪਾਪਾਂ ਵਿੱਚ ਲੱਗੇ ਰਹਿੰਦੇ ਆ, ਚੋਰੀਆਂ 'ਚ ਲੱਗੇ ਰਹਿੰਦੇ ਆ, ਹਰਾਮਕਾਰੀਆਂ 'ਚ ਲੱਗੇ ਰਹਿੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਿਤਾ ਪਰਮੇਸ਼ਰ ਜੋ ਸਵਰਗਾਂ ਦੇ ਵਿੱਚ ਵਿਰਾਜਮਾਨ ਨੇ, ਉਹ ਹਰ ਸਮੇਂ ਹਰ ਇੱਕ ਵਿਅਕਤੀ 'ਤੇ ਨਜ਼ਰ ਰੱਖਦੇ ਨੇ, ਉਹਨਾਂ ਦੀ ਨਜ਼ਰ ਹਰ ਇੱਕ ਵਿਅਕਤੀ 'ਤੇ ਟਿਕਾਈ ਹੋਈ ਆ। ਪਰਮੇਸ਼ਰ ਜੀ ਕਹਿੰਦੇ ਨੇ ਕਿ ਇਨਸਾਨ ਇਨਸਾਨ ਤੋਂ ਤਾਂ ਚੋਰੀ ਕਰ ਸਕਦਾ, ਪਰ ਮੇਰੇ ਤੋਂ ਮੇਰੇ ਤੋਂ ਤਾਂ ਕੋਈ ਵੀ ਮਨੁੱਖ ਚੋਰੀ ਨਹੀਂ ਕਰ ਸਕਦਾ, ਕਿਉਂਕਿ ਪ੍ਰਭੂ ਦੀ ਨਿਗਾਹ ਵਿੱਚ ਨਾ ਕਿਸੇ ਮਕਾਨ ਦਾ ਓਹਲਾ, ਨਾ ਕਿਸੇ ਗੱਲ ਦਾ ਓਹਲਾ, ਨਾ ਕਿਸੇ ਕੱਪੜੇ ਦਾ ਓਹਲਾ ਹੈ। ਵਚਨ ਦੇ ਵਿੱਚ ਇਸ ਤਰ੍ਹਾਂ ਲਿਖਿਆ ਕਿ ਯਹੋਵਾ ਪਰਮੇਸ਼ਰ ਦੇ ਸਾਹਮਣੇ ਸਾਰੀਆਂ ਗੱਲਾਂ ਖੁੱਲ੍ਹੀਆਂ ਤੇ ਨੰਗੀਆਂ ਹਨ, ਉਹਨਾਂ ਕੋਲੋਂ ਕੁਝ ਵੀ ਨਹੀਂ ਛੁਪਿਆ ਹੋਇਆ। ਹਾਲੇਲੂਇਆ।
ਇਸ ਸੰਸਾਰ ਵਿੱਚ ਕਣ ਕਣ ਦੇ ਵਿੱਚ ਪਰਮੇਸ਼ਰ ਜੀ ਮੌਜੂਦ ਨੇ। ਹਰ ਇੱਕ ਜੀਵ ਜੰਤੂ ਵਿੱਚ, ਹਰ ਇੱਕ ਆਦਮੀ ਦੇ ਵਿੱਚ ਕੀ ਆ, ਪਰਮੇਸ਼ਰ ਜੀ ਪਰਮੇਸ਼ਰ ਜੀ ਰਹਿੰਦੇ ਨੇ। ਤੇ ਰਾਜਾ ਦਾਊਦ ਵੀ ਇਸ ਤਰ੍ਹਾਂ ਕਹਿੰਦੇ ਨੇ, ਜ਼ਬੂਰ ਇੱਕ ਸੌ ਉਨਤਾਲੀ ਉਹਦੀ ਅੱਠਵੀਂ ਆਇਤ ਆਪਾਂ ਪੜ੍ਹਾਂਗੇ। ਇਹਦੇ ਵਿੱਚ ਰਾਜਾ ਦਾਊਦ ਜੀ ਕਹਿ ਰਹੇ ਨੇ, ਜੇ ਮੈਂ ਆਕਾਸ਼ ਉੱਤੇ ਚੜ੍ਹ ਜਾਵਾਂ ਤੂੰ ਉੱਥੇ ਹੈ, ਜੇ ਮੈਂ ਪਤਾਲ ਵਿੱਚ ਬਿਸਤਰਾ ਵਿਛਾਵਾਂ ਪ੍ਰਭੂ ਤੂੰ ਉੱਥੇ ਹੈ। ਹਾਲੇਲੂਇਆ। ਇਸ ਦਾ ਮਤਲਬ ਇਹ ਹੈ ਕਿ ਜੇ ਇਨਸਾਨ ਕਿਸੇ ਤਰ੍ਹਾਂ ਦਾ ਪਾਪ ਕਰਕੇ ਪ੍ਰਭੂ ਕੋਲੋਂ ਲੁਕਣਾ ਚਾਹੇ ਤਾਂ ਉਹ ਪਰਮੇਸ਼ਰ ਜੀ ਕੋਲੋਂ ਲੁਕ ਨਹੀਂ ਸਕਦਾ। ਲੋਕ ਪਾਪ ਕਰਦੇ ਹੋਏ ਵੀ ਆਪਣੇ ਆਪ ਨੂੰ ਧਰਮੀ ਗਿਣਦੇ ਨੇ, ਆਪਣੇ ਧਰਮ ਦੇ ਮੁਤਾਬਕ ਤਾਂ ਉਹ ਧਰਮੀ ਹੋ ਸਕਦੇ ਆ, ਪਰ ਪ੍ਰਭੂ ਦੀ ਨਿਗਾਹ ਵਿੱਚ ਪਾਪ ਕਰਨ ਵਾਲਾ ਇਨਸਾਨ ਧਰਮੀ ਨਹੀਂ ਬਣ ਸਕਦਾ। ਪਾਪੀ ਇਨਸਾਨ ਦਾ ਲੇਖਾ ਪ੍ਰਭੂ ਨੇ ਕਰਨਾ, ਧਰਮ ਨੇ ਨਹੀਂ। ਹਾਲੇਲੂਇਆ। ਇਸ ਕਰਕੇ ਸਾਨੂੰ ਚਾਹੀਦਾ ਕਿ ਸਾਨੂੰ ਹਮੇਸ਼ਾ ਹੀ ਪਰਮੇਸ਼ਰ ਜੀ ਦੇ ਭੈ ਦੇ ਵਿੱਚ ਰਹਿਣਾ ਚਾਹੀਦਾ ਹੈ। ਜੋ ਕੰਮ ਵੀ ਕਰਨਾ ਚਾਹੀਦਾ ਪਰਮੇਸ਼ਰ ਦਾ ਭੈ ਮੰਨ ਕੇ ਕਰਨਾ ਚਾਹੀਦਾ ਅਤੇ ਉਹਨਾਂ ਦੇ ਵਚਨਾਂ ਨੂੰ, ਉਹਨਾਂ ਦੇ ਜਿਹੜੇ ਕਲਾਮ ਆ, ਪਵਿੱਤਰ ਕਲਾਮ ਆ, ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਹੈ। ਆਮੇਨ। ਹਾਲੇਲੂਇਆ। ਤੇ ਆਓ ਅਸੀਂ ਇਸ ਵਚਨ ਦੇ ਲਈ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, hallelujah, hallelujah. ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਅੱਜ ਦੇ ਇਸ ਵਚਨ ਦੇ ਲਈ ਜੋ ਤੁਸੀਂ ਸਾਡੇ ਲਈ ਇਸ ਸਮੇਂ ਠਹਿਰਾਇਆ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਆਪਣਾ ਵਚਨ ਘੱਲ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ ਪ੍ਰਭੂ ਜੀ। ਸੱਚਮੁੱਚ ਪ੍ਰਭੂ ਜੀ, ਅੱਜ ਦਾ ਇਹ ਵਚਨ ਸਾਨੂੰ ਨਵੀਂ ਤਾਕਤ ਤੇ ਨਵੀਂ ਸਮਰੱਥ ਨਾਲ ਭਰ ਰਿਹਾ ਪ੍ਰਭੂ। ਅਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਰ, ਸਾਨੂੰ ਇਸ ਕਾਬਿਲ ਬਣਾ ਲਓ ਕਿ ਅਸੀਂ ਤੁਹਾਡੇ ਸ਼ੁਭ ਸਮਾਚਾਰ ਪ੍ਰਚਾਰ ਨੂੰ, ਤੁਹਾਡੇ ਖੁਸ਼ਖਬਰੀ ਦੇ ਪ੍ਰਚਾਰ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਵਾਲੇ ਬਣ ਜਾਈਏ ਪਿਤਾ ਪਰਮੇਸ਼ਰ, ਤਾਂ ਕਿ ਅਸੀਂ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਨਾਸ਼ ਹੋਣ ਤੋਂ ਬਚਾ ਲਈਏ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਤੁਸੀਂ ਸਾਨੂੰ ਆਪਣਾ ਪਵਿੱਤਰ ਆਤਮਾ ਦਿਓ ਤਾਂ ਕਿ ਅਸੀਂ ਹਰ ਸਮੇਂ ਪਿਤਾ ਪਰਮੇਸ਼ਰ ਹਰ ਪਾਪ ਤੋਂ ਬਚ ਕੇ ਰਹੀਏ ਤੇ ਪਿਤਾ ਅਸੀਂ ਹਮੇਸ਼ਾ ਹੀ ਤੁਹਾਡਾ ਭੈ ਮੰਨਣ ਵਾਲੇ ਬਣ ਜਾਈਏ ਅਤੇ ਹਮੇਸ਼ਾ ਹੀ ਤੁਹਾਡੇ ਕਲਾਮ ਦੇ ਉੱਤੇ, ਤੁਹਾਡੇ ਪਵਿੱਤਰ ਵਚਨਾਂ ਦੇ ਉੱਤੇ ਚੱਲਣ ਵਾਲੇ ਬਣ ਜਾਈਏ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਅਤੇ ਪਿਤਾ ਪਰਮੇਸ਼ਰ, ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਅਤੇ ਮਨਜ਼ੂਰ ਕਰ ਲਿਆ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਮ ਵਿੱਚ ਪਿਤਾ ਪਰਮੇਸ਼ਰ ਪਾਸੋਂ ਮੰਗ ਲੈਂਦੇ ਹਾਂ, ਆਮੀਨ।